ਹੈਲਪਫੁਲ ਐਨ ਜੀਓ ਵੈਲਫੇਅਰ ਸੁਸਾਇਟੀ ਨਰ ਸੇਵਾ ਨਾਰਾਇਣ ਸੇਵਾ ਫਰੀ ਡਾਇਲਸੀ ਸੈਂਟਰ ਲੁਧਿਆਣਾ ਜਬਦੀ ਨੇਅਰ ਪੰਚਮ ਹਸਪੀਟਲ ਮੋਬਾਈਲ ਨੰਬਰ 9814732120981472120 ਮੇਰੇ ਦੋਸਤੋ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਤੁਹਾਨੂੰ ਮੇਰੇ ਲਈ ਨਹੀਂ ਕਰਨੀ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਦੇ ਸੋਚੋ ਕਿ ਮੈਂ ਆਪਣੀ ਵਾਵਾਈ ਕਰਨ ਲਈ ਤੁਹਾਡੇ ਕੋਲ ਆ ਵੀਡੀਓ ਕਹਿ ਰਿਹਾ ਸ਼ੇਅਰ ਕਰਿਓ ਤੁਹਾਡਾ ਕਰਤੱਵ ਹੈ ਬੰਦਾ ਇਹ ਖਿਆਲ ਰੱਖਿਓ ਤੁਹਾਡਾ ਕਰਤੱਬ ਹੈ ਬੰਦਾ ਤੁਹਾਨੂੰ ਦੱਸਣ ਜਾ ਰਿਹਾ ਹੈ ਡੈਲਸੀ ਸੈਂਟਰ ਹੈਗਾ ਬਿਲਕੁਲ ਫ੍ਰੀ ਆਫ ਕੋਸਟ ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਇਹ ਪਹਿਲਾ ਡੈਲਸੀ ਸੈਂਟਰ ਹੈ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡੈਲਸੀ ਸੈਂਟਰ ਹੈ ਜਿੱਦੇ ਕੋਈ ਕੈਸ਼ ਕਾਊਂਟਰ ਨਹੀਂ ਹੈਗਾ ਜਿੱਥੇ ਤੱਕ ਇਹਦੀ ਕੰਟੀਨਿਊ ਵੀ ਫਿਰਿਆ ਸਾਡੀ ਤੀਸਰੀ ਸਿਪ ਜਿਹੜੀ ਕਿ ਸੋਮਵਾਰ ਤੋਂ ਸਾਡੀ ਚੱਲੂ ਹੋ ਰਹੀ ਹੈ ਵੀਡੀਓ ਤਾਂ ਸ਼ੇਅਰ ਕਰਨੀ ਹੈਗੀ ਕਿਉਂਕਿ ਵੱਤ ਤੋਂ ਵੱਜੇ ਜਿਹੜੇ ਡਾਇਲਸਿਸ ਮਰੀਜ਼ ਨੇ ਜਿਹੜੇ ਜ਼ਰੂਰਤਬੰਦ ਮਰੀਜ਼ ਆ ਉਹਨਾਂ ਕੋਲੇ ਵੀਡੀਓ ਪਹੁੰਚ ਚੱਕੇ ਔਰ ਤੁਹਾਨੂੰ ਮੈਂ ਦੱਸ ਦੇਣਾ ਇੱਕ ਡਾਇਲਸਿਸ ਮਰੀਜ਼ ਦਾ ਮਹੀਨੇ ਦਾ ਖਰਚਾ 40000 ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਦਾ ਹੈਗਾ ਜਿਹਦੇ ਕੋਲੇ ਵੀਡੀਓ ਪਹੁੰਚੂਗੀ ਉਹਦੇ ਉਨੇ ਹੀ ਪੈਸੇ ਬਚਣਗੇ ਤੇ ਤੁਹਾਨੂੰ ਪੂਨੇ ਪ੍ਰਾਪਤ ਹੋਊਗਾ ਜੇ ਕਿਸੇ ਦਾਨੀ ਸੱਜਣ ਕੋਲ ਵੀ ਇਹ ਵੀਡੀਓ ਪਹੁੰਚਦੀ ਹੈ ਤਾਂ ਵੀ ਤੁਹਾਨੂੰ ਪੂਨੇ ਪ੍ਰਾਪਤੀ ਹੋਗੀ ਇਸ ਕਰਕੇ ਮੇਰੇ ਲਈ ਨਾ ਕਰਿਓ ਜੇ ਸੋਚਦੇ ਹੋ ਕਿ ਦੀਪਕ ਅਗਲੇ ਕਿਸੇ ਨਾਲ ਕਰਨੇ ਨਾ ਕਰਿਓ ਯਾਰ ਜੇ ਤੁਸੀਂ ਪਉਣ ਘਟਣਾ ਹੈਗਾ ਉਹਨੇ ਦੇ ਪ੍ਰਾਪਤੇ ਘਟਨੀ ਹੈਗੇ ਤੇ ਆ ਵੀਡੀਓ ਨੂੰ ਵੱਤ ਤੋਂ ਵੱਤ ਆਪਣੇ ਗਰੁੱਪ ਚ ਵਟਸਐਪ ਤੇ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਡਲਸੀ ਮਰੀਜ਼ਾਂ ਤੱਕ ਪਹੁੰਚ ਜੇ ਕਿਉਂਕਿ ਸਾਡੀ ਆਲਰੇਡੀ 24 ਮਸ਼ੀਨਾਂ ਚੱਲ ਰਹੀਆਂ 48 ਮਰੀਜ਼ ਰੋਜ਼ ਸੇਵਾ ਲੈ ਰਹੇ ਨੇ ਡਲਸੀ ਦੀ ਤੀਜੀ ਸ਼ਿਫਟ ਨਾਲ 24 72 72 ਮਰੀਜ਼ਾਂ ਨੂੰ ਇਹ ਸੇਵਾ ਅਸੀਂ ਦੇ ਸਕਾਂਗੇ ਉਹ ਤੁਹਾਨੂੰ ਦੱਸ ਰਿਹਾ ਅਗਲੇ ਮਹੀਨੇ 11 ਮਸ਼ੀਨਾ ਸਾਡੀਆਂ ਹੋ ਲੱਗਣ ਜਾ ਰਹੀਆਂ ਉਸ ਤੋਂ ਬਾਅਦ ਇਹ ਸੇਵਾ ਤਕਰੀਬਨ 35 ਮਸ਼ੀਨਾ 105 ਮਰੀਜ਼ਾਂ ਨੂੰ ਡੇਲੀ ਮਿਲੂਗੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਮੇਰੇ ਦੋਸਤੋ ਇਹ ਵੀਡੀਓ ਡੈਲਸੀਜ਼ ਮਰੀਜ਼ਾਂ ਲਈ ਸ਼ੇਅਰ ਕਰਨੀ ਹੈ ਫਿਰ ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ ਮੇਰੇ ਲਈ ਨਾ ਕਰਿਓ ਡੈਲਸੀਜ਼ ਮਰੀਜ਼ ਲਈ ਏ ਡੈਲਸ ਤੁਸੀਂ ਪੋਸਟ ਸ਼ੇਅਰ ਕਰੋਗੇ ਪੁੰਨਿਆ ਦੀ ਪ੍ਰਾਪਤੀ ਤੁਹਾਨੂੰ ਹੋਣੀ ਹੈ ਤੁਹਾਡੇ ਪਰਿਵਾਰ ਨੂੰ ਹੋਣੀ ਹੈ ਤੁਹਾਡੇ ਬਿਜ਼ਨਸ ਨੂੰ ਹੋਣੀ ਹੈ ਤੁਹਾਨੂੰ ਮੈਂ ਦੱਸਦਾ ਕਿਉਂਕਿ ਕਿਸੇ ਵੀ ਡੈਲਸੇਜ ਮਰੀਜ਼ ਆਤੀ ਤੋ 1 ਲੱਖ ਰੁਪਏ ਤੱਕ ਹਰ ਮਹੀਨੇ ਤੁਸੀਂ ਬਚਾਓਗੇ ਜਿਹੜਾ ਮਰੀਜ਼ ਤੁਹਾਡੀ ਆ ਪੋਸਟ ਨੂੰ ਦੇਖ ਕੇ ਸ਼ੇਅਰ ਦੀ ਪੋਸਟ ਨੂੰ ਦੇਖ ਕੇ ਇੱਥੇ ਮਰੀਜ਼ ਜਾਊਗਾ ਤੇ ਮੇਰੇ ਦੋਸਤੋ ਸਾਡੇ ਨਾਲ ਜੁੜੋ ਇਹ ਡੈਲਸੀ ਸੈਂਟਰ ਹੈ ਬਿਲਕੁਲ ਫਰੀ ਆਫ ਕੋਸਟ ਹੈ ਤੁਸੀਂ ਮਰੀਜ਼ਾਂ ਨੂੰ ਵੀ ਪੁੱਛ ਸਕਦੇ ਹੋ ਇੱਥੇ ਆ ਕੇ ਪਹਿਲਾਂ ਇੱਥੇ ਆ ਕੇ ਤੁਸੀਂ ਆ ਡੈਲਸੀ ਸੈਂਟਰ ਨੂੰ ਦੇਖੋ ਫਿਰ ਜਿਨ੍ਹਾਂ ਨੇ ਪਰਮਾਤਮਾ ਨੇ ਦਿੱਤਾ ਹੈਗਾ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਹੈਗੇ ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਸੀਂ ਇਹ ਡੈਲਸੀ ਸੈਂਟਰ ਪਹਿਲਾਂ ਦੇਖੋ ਫਿਰ ਜੇ ਤੁਹਾਡੀ ਇੱਛਾ ਹੋਊਗੀ ਦਾਨ ਦੇਣ ਦੀ ਦਿਓ ਨਹੀਂ ਦੇ ਤਾਂ ਤੁਹਾਨੂੰ ਕੋਈ ਜ਼ਬਰਦਸਤੀ ਨਹੀਂ ਆਗੀ ਇਹ ਪਰਮਾਤਮਾ ਦਾ ਉਹ ਮੰਦਰ ਹੈ ਜਿੱਥੇ ਆ ਕੇ ਤੁਹਾਡੀ ਹਰ ਮਨੋ ਕਾਮਨਾ ਪੂਰੀ ਹੁੰਦੀ ਮੈਂ ਤੁਹਾਨੂੰ ਦੱਸਦਾ ਦੇਖੋ ਧਾਰਮਿਕ ਸਥਾਨ ਹੈ ਮੰਦਿਰ ਹੈ ਗੁਰਦੁਆਰਾ ਹੈ ਮਸਜਿਦ ਚਰਚਾ ਆਪਣੇ ਬਣਾਏ ਹੋਏ ਨੇ ਆ ਜਿਹੜਾ ਹੈਗਾ ਇੱਥੇ ਇਹ ਪਰਮਾਤਮਾ ਦਾ ਬਣਾਇਆ ਡਲਸੀ ਸੈਂਟਰ ਹੈ ਜਿੱਥੇ ਲੋਕਾਂ ਨੂੰ ਜੀਵਨ ਦਾਣ ਮਿਲ ਰਿਹਾ ਮੈਂ ਤੁਹਾਨੂੰ ਇਹ ਗੱਲ ਦੱਸਦਾ ਇਸ ਗੱਲ ਦਾ ਬੁਰਾ ਨਾ ਮਨਾਓ ਤੁਹਾਡੇ ਵੀ ਆਪਣੇ ਰਾਈਟ ਹੈ ਸੀ ਵੀਡੀਓ ਉਸ ਤਰ੍ਹਾਂ ਬੜੀਆਂ ਸ਼ੇਅਰ ਕਰਦੇ ਨੇ ਅੱਜ ਕੋਈ ਲੜਾਈ ਝਗੜਾ ਦੰਗਾ ਪਸਾਦ ਹੋ ਜਵੇ ਆ ਹੋ ਗਿਆ ਲੱਲਾ ਪੱਬਾ ਫਟਾਫਟ ਵੀਡੀਓ ਸ਼ੇਅਰ ਕਰਦੇ ਨੇ ਆਪਾਂ ਤੇ ਹੁਣ ਤੁਹਾਡਾ ਰਾਇਟ ਦੇਖਦਾ ਕਿੰਨਾ ਖਾ ਗਿਆ ਇਹ ਵੀਡੀਓ ਜਿਹੜਾ ਦੇਖੂਗਾ ਉਹ ਸ਼ੇਅਰ ਕਰਿਓ ਮੈਂ ਤੁਹਾਨੂੰ ਕਹਿ ਰਿਹਾ ਪਰਮਾਤਮਾ ਤੁਹਾਨੂੰ ਸੁਖ ਸ਼ਾਂਤੀ ਦੇਊਗਾ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਔਰ ਮੈਂ ਲੁਧਿਆਣਾ ਵਾਲੇ ਨੂੰ ਪੰਜਾਬੀਆਂ ਨੂੰ ਇਹ ਕਹਿ ਰਿਹਾ ਜੇ ਪਰਮਾਤਮਾ ਦਾ ਮੰਦਰ ਦੇਖਣਾ ਇੱਥੇ ਚਲਦੀ ਫਿਰਦਾ ਮੂਰਤੀਆਂ ਨੇ ਇੱਥੇ ਹਰ ਪਰਮਾਤਮਾ ਦਾ ਵਾਸ ਹੈ ਮੇਰੇ ਵਾਹਿਗੁਰੂ ਦਾ ਇੱਥੇ ਵਾਸ ਹੈ ਆਈ ਮੰਦਰ ਹੈ ਆਈ ਗੁਰਦੁਆਰਾ ਹੈ ਮਸਜਿਦ ਹੈ ਚਰਚਾ ਸਭ ਕੁਝ ਇੱਥੇ ਹੀ ਹੈ ਪਰਮਾਤਮਾ ਲੋਕਾਂ ਚ ਆਗਾ ਕਿਤੇ ਧਾਰਮਿਕ ਸਥਾਨਾਂ ਚ ਪਰਮਾਤਮਾ ਨਹੀਂ ਹੈ ਉੱਥੇ ਮੰਦੀ ਤੇ ਮਿਲਦੀ ਹੈਗਾ ਤਾਂ ਰਮ ਫਿਰ ਸਾਰੇ ਵਧੀਆ ਤਪસ્યા ਕਰੋ ਪੁੰਨਿਆ ਕਰੋ ਪਰਮਾਤਮਾ ਦਾ ਨਾਮ ਲਓ ਉਹ ਤਾਂ ਘਰੇ ਬੈਠ ਕੇ ਵੀ ਸਾਰਾ ਕੁਝ ਹੋਰ business 'ਚ ਬੈਠ ਕੇ ਹੋਰ ਚਲਦੇ ਫਿਰਦੇ ਵੀ ਲੈ ਸਕਦੇ ਏ ਤੁਸੀਂ ਠੀਕ ਹੈ ਨਾ ਮੇਰੇ ਦੋਸਤੋ ਫਿਰ ਤੁਹਾਨੂੰ ਮੈਂ ਲਾਸਟ ਹੱਥ ਜੋੜ ਕੇ ਕਹਿ ਰਿਹਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮਰੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਫਿਰ ਤੁਹਾਨੂੰ ਮੈਂ ਲਾਸਟ ਆਪਣਾ ਮੋਬਾਈਲ ਨੰਬਰ 9814732120 9814732120 ਜੈ ਹਿੰਦ ਜੈ ਭਾਰਤ